ਜੈ ਦਾਤਿਆਂ ਦੀ, ਜੈ ਮਸਤਾਂ ਦੀ। ਮੇਲਾ ਬਾਰਾਂ, ਤੇਰਾਂ, ਚੌਦਾਂ ਦਾਤਾ ਅਲੀ ਅਹਿਮਦ ਸਰਕਾਰ ਦਾ ਮੇਲਾ ਆ। ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਕਿ ਮੇਲੇ ਦੇ ਵਿੱਚ ਆਉਣ ਦੀ ਕਿਰਪਾਲਤਾ ਕਰਨੀ ਸਾਰਿਆਂ ਨੂੰ। ਮੰਮੀ ਜੀ ਦੇ ਆ ਕੇ ਆਸ਼ੀਰਵਾਦ ਲਓ, ਦਾਤੇ ਭਾਗ ਲਾਉਣ, ਖੁਸ਼ੀਆਂ ਦੇਣ, ਬੱਚੇ ਰਾਜੀ ਰਹਿਣ, ਕਮਾਈਆਂ 'ਚ ਬਰਕਤ ਪਾਵੇ। ਮਾਲਕ ਬਹੁਤਾ ਦੇਵੇ ਮੇਰੇ ਸ਼ਹਿਰ ਵਾਸੀਆਂ ਨੂੰ, ਮੇਰੇ ਭੈਣਾਂ ਭਰਾਵਾਂ ਨੂੰ, ਮਹੱਲੇ ਵਾਲਿਆਂ ਨੂੰ ਮਾਲਕ ਜ਼ਿਆਦਾ ਦੇਵੇ। ਚਾਲੀ ਸਾਲ ਤੋਂ ਰਹਿ ਰਹੇ ਹਾਂ ਅਸੀਂ ਇੱਥੇ, ਚਾਲੀ ਸਾਲ ਤੋਂ।
ਦਾਤਿਆਂ ਦੀ ਜੈ, ਮਸਤਾਂ ਦੀ। ਜਿਹੜਾ ਬਾਰਾਂ, ਤੇਰਾਂ, ਚੌਦਾਂ ਦਸੰਬਰ ਦਾ ਜਿਹੜਾ ਮੇਲਾ ਆ ਰਿਹਾ ਹੈ, ਬਹੁਤ ਭਾਰਾ ਮੇਲਾ ਹੁੰਦਾ ਆ। ਇਸ ਮੇਲੇ ਦੀ ਜਿਹੜੀ ਅਗਵਾਈ ਕਰ ਰਹੇ ਨੇ ਜੋਤੀ ਮਹੰਤ ਜੀ, ਸ਼ੀਲਾ ਮੰਮੀ ਜੀ ਦੇ ਦਰਬਾਰ ਦੇ ਜਿਹੜੇ ਸੇਵਕ ਹੈ ਉਹ ਜੋਤੀ ਮਹੰਤ ਜੀ ਇਹ ਮੇਲਾ ਕਰਵਾ ਰਹੇ ਨੇ। ਸਾਰੀਆਂ ਸੰਗਤਾਂ ਨੂੰ ਬਹੁ ਅਪੀਲ ਕਰਦੇ ਹਾਂ ਕਿ ਤੁਸੀਂ ਇਸ ਮੇਲੇ ਵਿੱਚ ਸ਼ਾਮਲ ਹੋਵੋ ਅਤੇ ਦਾਤਿਆਂ ਦਾ ਆਸ਼ੀਰਵਾਦ ਪ੍ਰਾਪਤ ਕਰੋ ਅਤੇ ਇਹ ਤਿੰਨ ਦਿਨ ਜਿਹੜਾ ਇੱਥੇ ਲੰਗਰ ਵੀ ਲੱਗੂਗਾ, ਸਾਰੀਆਂ ਸੰਗਤਾਂ ਲੰਗਰ ਵੀ ਛਕਣ ਅਤੇ ਇੱਥੇ ਕਵਾਲ ਵੀ ਲੱਗਣਗੇ, ਕਵਾਲ ਵੀ ਸੁਣੋ ਅਤੇ ਦਾਤਿਆਂ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ। ਜੈ ਦਾਤਿਆਂ।
ਜੀ, ਜੈ ਦਾਤਿਆਂ ਦੀ, ਜੈ ਮਸਤਾਂ ਦੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਨਮਸਤੇ ਔਰ ਜੈ ਬਾਲਮੀਕੀ, ਹਰ ਹਰ ਬਾਲਮੀਕੀ। ਸਾਰੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਆ, ਬਾਰਾਂ, ਤੇਰਾਂ, ਚੌਦਾਂ ਤਰੀਕ ਤੱਕ ਦਾਤਿਆਂ ਦਾ ਉਰਸ ਚੱਲਣਾ ਹੈ। ਦਾਤਾ ਅਲੀ ਅਹਿਮਦ ਸਰਕਾਰ ਔਰ ਦਾਤਾ ਗੁਲਾਮੀ ਸ਼ਾਹ ਜੀ, ਦਾਤਾ ਅਬਦੁੱਲੇ ਸ਼ਾਹ ਜੀ ਔਰ ਮੰਮੀ ਜੀ ਹਜੂਰ, ਬਾਬਾ ਚੌਕੀ ਜੀ ਹਜੂਰ ਤੇ ਗੱਦੀ ਨਸ਼ੀਨ ਜੋਤੀ ਗੁਰੂ ਜੀ, ਉਹਨਾਂ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਮੇਲੇ ਵਿੱਚ ਪਹੁੰਚਣਾ, ਹੁਮ ਹੁਮਾ ਕੇ ਦਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਜੀ। ਇਹ ਸਾਰਿਆਂ ਦੇ ਸ਼ਹਿਰ ਵਾਸੀਆਂ ਦੇ ਸੰਯੋਗ ਨਾਲ ਇਹ ਮੇਲਾ ਹੋ ਰਿਹਾ ਆ। ਸਾਰਿਆਂ ਨੂੰ ਸ਼ਹਿਰ ਵਾਸੀਆਂ ਨੂੰ ਸਾਡੇ ਵੱਲੋਂ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਔਰ ਆਓ ਸੰਗਤ ਸਾਰੀ ਸ਼ਹਿਰ ਦੀ ਆਓ ਮੇਲੇ ਵਿੱਚ, ਦਾਤਿਆਂ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਸਰਕਾਰ ਜੀ ਭਗਤਪੁਰਾ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਾਲਾਨਾ ਜੋੜ ਮੇਲਾ ਬਾਰਾਂ, ਤੇਰਾਂ ਅਤੇ ਚੌਦਾਂ ਦਸੰਬਰ ਨੂੰ ਭਗਤਪੁਰਾ ਵਿਖੇ ਮਨਾਇਆ ਜਾ ਰਿਹਾ ਹੈ। ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਸਾਰੀ ਸੰਗਤ ਹੁੰਮ ਹੁਮਾ ਕੇ ਪਹੁੰਚੇ। ਤਿੰਨ ਦਿਨ ਮੇਲੇ ਵਿੱਚ ਅਟੁੱਟ ਲੰਗਰ ਵਰਤੇਗਾ, ਕਵਾਲ ਮਹਿਫਲਾਂ ਸਜਣਗੀਆਂ, ਦਾਤਿਆਂ ਦਾ ਗੁਣਗਾਨ ਹੋਵੇਗਾ ਔਰ ਸਾਰਿਆਂ ਨੇ ਹੁੰਮ ਹੁਮਾ ਕੇ ਇਸ ਮੇਲੇ 'ਚ ਪਹੁੰਚ ਕੇ ਆਪਣਾ ਜੀਵਨ ਸਫਲ ਕਰੋ ਜੀ। ਜੈ ਦਾਤਿਆਂ ਦੀ ਜੀ।
ਜੋਤੀ
ਔਰ
ਸਾਰਿਆਂ ਨੂੰ ਬੇਨਤੀ ਹੈ ਕਿ ਸਾਡੇ ਮੁਹੱਲਾ ਭਗਤਪੁਰਾ ਵਿਖੇ ਦਰਬਾਰ ਦਾਤਾ ਅਲੀ ਅਹਿਮਦ ਸਰਕਾਰ ਤੇ ਦਾ ਦਰਬਾਰ ਮਾਤਾ ਸ਼ੀ ਮੰਮੀ ਸ਼ੀਲਾ ਮਹੰਤ ਜੀ ਦੇ ਦਰਬਾਰ ਤੇ ਵਿਖੇ ਬਾਰਾਂ, ਤੇਰਾਂ, ਚੌਦਾਂ ਦਾ ਮੇਲਾ ਜੋ ਹੋਣ ਜਾ ਰਿਹਾ, ਸਾਰੇ ਸ਼ਹਿਰ ਵਾਸੀਆਂ ਨੂੰ ਉਸ ਵਿੱਚ ਖੁੱਲ੍ਹਾ ਆਮੰਤਰਣ ਹੈ। ਸਾਰੇ ਜਣੇ ਆਓ, ਦਰਬਾਰ ਵਿੱਚ ਮੱਥਾ ਟੇਕ ਕੇ ਆਸ਼ੀਰਵਾਦ ਪ੍ਰਾਪਤ ਕਰੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੈ ਮਸਤਾਂ ਦੀ, ਜੈ।
ਜੋਤੀ।